ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਅਕਾਲ ਪੁਰਖ ਦਾ ਤਹਿ ਦਿਲੋਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਆਪਾਂ ਸਾਰੇ। ਪਰਮੇਸ਼ਰ ਦਾ ਕਲਯੁੱਗ ਦੇ ਵਿੱਚ ਆਉਣਾ ਹੋਇਆ ਮਾਤ ਲੋਕ ਦੇ ਵਿੱਚ, ਉਸ ਨੇ ਆ ਕੇ ਆਪਣਾ ਨਵਾਂ ਨਾਮ, ਨਵਾਂ ਸ਼ਬਦ ਜੋ ਹੈ ਉਹ ਸਾਰੀ ਕਾਇਨਾਤ ਨੂੰ ਦਿੱਤਾ। ਇਹ ਜੋ ਜੈਕਾਰਾ ਹੈ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਇਹ ਪਰਮੇਸ਼ਰ ਦਾ ਆਪਣਾ ਨਾਮ ਆ। ਇਹ ਕਿਸੇ ਪੰਜ ਤੱਤ ਜਾਂ ਵਿਅਕਤੀ ਦਾ ਜੈਕਾਰਾ ਨਹੀਂ, ਇਹ ਜੈਕਾਰਾ ਉਸ ਨਿਰਗੁਣ ਨਿਰੰਕਾਰ ਦਾ ਹੈ ਜੋ ਹਜ਼ੂਰ ਸ਼ਹਿਨਸ਼ਾਹ ਜੀ ਨੇ ਮੁਖਾਰਬਿੰਦ ਤੋਂ ਦੇ ਵਿੱਚ ਜੋ ਇੱਕ ਆਡੀਓ ਟੇਪ ਵੀ ਲੱਗਦੀ ਹੈ, ਉਸ ਦੇ ਵਿੱਚ ਵੀ ਦੱਸਿਆ ਕਿ ਜੋਤੀ ਜੋਤ ਸਰੂਪ ਹਰ ਆਪਣੀ ਕਿਰਪਾ ਦੀ ਮੋਹਰ ਲੱਗਦੀ ਹੈ, ਉਹ ਕੌਣ ਆ। ਸੋ ਇਸੇ ਤਰ੍ਹਾਂ ਪਰਮੇਸ਼ਰ ਨੇ ਇੱਕ ਗ੍ਰੰਥ ਨੰਬਰ ਪੰਦਰਾਂ ਸ਼ਹਿਨਸ਼ਾਹ ਸੰਮਤ ਦੋ ਹਜ਼ਾਰ ਇੱਕੀ ਬੂਟ ਸਿੰਘ ਦੇ ਘਰ ਹਜ਼ੂਰ ਸ਼ਹਿਨਸ਼ਾਹ ਜੀ ਨੇ ਜੋ ਹਰਬਾਣੀ ਦਾ ਦੇ ਵਿੱਚ ਅਰਥ ਕਰਦਿਆਂ ਫਰਮਾਇਆ ਕਿ ਜੈਕਾਰਾ ਹੈ ਕਿਸ ਦਾ। ਆਓ ਆਪਾਂ ਇਸ ਹਰਬਾਣੀ ਨੂੰ ਲੈ ਕੇ ਚੱਲੀਏ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਇਹ ਜੈਕਾਰਾ ਹੈ ਕਿਸ ਦਾ? ਸੋ ਸੋ ਕੀ ਹੈ? ਸਭ ਤੋਂ ਪਹਿਲਾਂ ਸੋ ਹਰ ਸੰਗਤ ਜੀ, ਸੋ ਪਰਮਾਤਮਾ ਹੈ। ਇਹ ਧਿਆਨ ਦੇਣ ਯੋਗ ਗੱਲਾਂ ਹੈ ਸਾਰੀਆਂ। ਸੋ ਹਰਫ ਸੋ ਪੁਰਖ ਨਿਰੰਜਣ ਦਾ ਆਪਣਾ ਨਾਮਾ, ਉਹ ਪੁਰਖ ਨਿਰੰਜਨ ਜੋ ਆਦਿ ਜੁਗਾਦਿ ਏਕ ਹੈ, ਅਕਾਲ ਪੁਰਖ ਆ। ਪਤ ਪਰਮੇਸ਼ਵਰ ਆਪਣੀ ਆਪ ਕਰੇ ਵਡਿਆਈਆ, ਪਤ ਪਰਮੇਸ਼ਵਰ ਆਪਣੀ ਆਪ ਕਰੇ ਵਡਿਆਈਆ। ਇਹ ਵਡਿਆਈ ਉਹ ਪਰਮੇਸ਼ਵਰ ਆਪਣੀ ਆਪ ਕਰਦਾ ਹੈ। ਅੱਗੇ ਹੰਗ, ਹੰਗ ਕੀ ਆ? ਹੰਗ ਬ੍ਰਹਮ ਲੱਖ ਚੁਰਾਸੀ ਜੀਵ, ਹੰਗ ਸਭ ਉਸ ਦੀ ਆਤਮਾ ਆ, ਅਸੀਂ ਉਸ ਦੀ ਆਤਮਾ ਆ। ਸਿਸ਼ਟ ਸੁਭਾਈ ਬਣਾਵਾਂ, ਨਿਰਗੁਣ ਹੋ ਕੇ ਨਿਰਗੁਣ ਵੰਡ ਵੰਡਾਈਆ। ਇਹ ਜੋ ਸੋ ਇਹ ਹੰਗ ਦਾ ਜੋ ਅਰਥ ਆਪ ਜੀ ਨੇ ਸੁਣਿਆ ਹੈ, ਸੋ ਕੌਣ ਆ? ਉਹ ਅਕਾਲ ਪੁਰਖ ਹੈ, ਉਸ ਦਾ ਆਪਣਾ ਨਾਮ ਹੈ ਪਰਮੇਸ਼ਰ ਦਾ। ਹੰਗ ਕੌਣ ਆ? ਹੰਗ ਉਸ ਦੀ ਜਿਹੜੀ ਲੱਖ ਚੁਰਾਸੀ ਜੀਵ ਜੰਤ ਆ ਸਾਰੇ, ਇਹ ਉਹਦੀ ਆਤਮਾ ਹਨ। ਅੱਗੇ ਦੱਸਿਆ ਹੈ ਰਾਜਿਆਂ ਦਾ ਰਾਜਾ ਮਹਾਰਾਜ ਅਖਵਾਵਾਂ। ਸੋ ਹੰਗ ਵੀ ਹੋ ਗਿਆ, ਮਹਾਰਾਜ ਵੀ ਆ ਗਿਆ। ਤਾਂ ਉਹਨੇ ਕੀ ਦੱਸਿਆ? ਮਹਾਰਾਜ ਅਖਵਾਵਾਂ, ਸੱਚਖੰਡ ਨਿਵਾਸੀ ਸੱਚਾ ਸ਼ਹਿਨਸ਼ਾਹੀ ਆ। ਉਹ ਸੱਚਖੰਡ ਨਿਵਾਸੀ ਸੱਚਾ ਜੋ ਹੈ ਉਹ ਸ਼ਹਿਨਸ਼ਾਹ, ਉਹ ਇੱਕ ਹੈ ਮਹਾਰਾਜ ਅਖਵਾਵਾਂ। ਸ਼ੇਰਾਂ ਦਾ ਸ਼ੇਰ ਬਲਧਾਰੀ ਆਪਣਾ, ਬਲਧਾਰੀ ਸਿੰਘ ਆਪਣਾ ਜ਼ੋਰ ਪ੍ਰਗਟਾਵਾਂ, ਦੂਜਾ ਸਾਨੀ ਨਜ਼ਰ ਕੋਈ ਨਹੀਂ ਆ। ਸੋ ਗੱਲ ਮੁੱਕਦੀ ਇੱਥੇ ਹਰ ਸੰਗਤ ਜੀ, ਦੂਜਾ ਸਾਨੀ ਨਜ਼ਰ ਕੋਈ ਨਹੀਂ ਆ। ਇਹ ਦੂਜੇ ਦਾ ਅਹਿਸਾਨ ਲੈ ਕੇ ਪਰਮਾਤਮਾ ਕਦੇ ਆਪਣੀ ਵਡਿਆਈ ਨਹੀਂ ਕਰਦਾ ਹਰ ਸੰਗਤ ਜੀ। ਇਹ ਜੋ ਕਈ ਵਾਰੀ ਭੁਲੇਖਿਆਂ ਦੀ ਗੱਲ ਚੱਲਦੀ ਹੈ, ਵਿਚਾਰ ਚੱਲਦੀ ਹੈ ਕਿ ਜੈਕਾਰਾ ਇਸ ਦਾ ਹੈ, ਇਸ ਦਾ ਹੈ, ਨਹੀਂ, ਇਹ ਜੈਕਾਰਾ ਉਸ ਅਕਾਲ ਪੁਰਖ ਦਾ ਹੈ। ਤਾਂ ਉਹ ਜੈਕਾਰਾ, ਉਹ ਜੋ ਵਡਿਆਈ ਹੈ, ਉਹ ਪਰਮੇਸ਼ਰ ਦੂਸਰਾ ਦਾ ਸਾਨੀ ਕਿਸੇ ਤੋਂ ਲੈ ਕੇ ਜਾਂ ਕਿਸੇ ਤੋਂ ਅਹਿਸਾਨ ਲੈ ਕੇ ਉਹ ਗੱਲ ਨਹੀਂ ਕਰਦਾ। ਉਹ ਆਪਣੀ ਗੱਲ, ਆਪਣੀ ਵਡਿਆਈ ਪਰਮੇਸ਼ਰ ਉਹ ਹਮੇਸ਼ਾ ਆਪ ਹੀ ਕਰਦਾ ਹੈ ਹਰ ਸੰਗਤ ਜੀ। ਇਸੇ ਕਰਕੇ ਹਰ ਬਾਣੀ 'ਚ ਇਸੇ ਆਉਂਦਾ ਹੈ, ਸ਼ੇਰਾਂ ਦਾ ਸ਼ੇਰ ਸਿੰਘ ਬਲਧਾਰੀ, ਬਲਧਾਰੀ ਆਪਣਾ ਜ਼ੋਰ ਪ੍ਰਗਟਾਵਾਂ, ਦੂਜਾ ਸਾਨੀ ਨਜ਼ਰ ਕੋਈ ਨਾਈ ਆ, ਕਿ ਦੂਜਾ ਅਹਿਸਾਨ ਕਰਨ ਵਾਲਾ ਨਜ਼ਰ ਕੋਈ ਨਾਈ ਆ। ਇਸ ਕਰਕੇ ਉਹ ਕੀ ਆ, ਉਹ ਸ਼ੇਰਾਂ ਦਾ ਸ਼ੇਰ ਹੈ, ਬਲਧਾਰੀ ਹੈ। ਅੱਗੇ ਆਉਂਦਾ ਹੈ ਵਿਸ਼ਨੂੰ। ਵਿਸ਼ਨੂੰ ਹੋ ਕੇ ਉਹ ਫਿਰ ਕੀ ਕਰਦਾ ਹੈ? ਘਰ ਘਰ ਦਰ ਦਰ ਸਭ ਦੀ ਸੇਵ ਕਮਾਵਾਂ। ਉਹ ਸਰ ਦੀ ਸਭ ਦੀ ਸੇਵਾ ਕਰਨ ਵਾਲਾ। ਇਸੇ ਕਰਕੇ ਸ਼ਬਦ ਫੋਟੋ 'ਚ ਵੀ ਲਿਖਿਆ ਪੂਰਨ ਸਿੰਘ ਸੇਵਾਦਾਰ, ਔਰ ਇਸ ਗ੍ਰੰਥ ਨੰਬਰ ਪੰਦਰਾਂ 'ਚ ਵੀ ਕੀ ਲਿਖਿਆ, ਸਭ ਦੀ ਸੇਵ ਕਮਾਵਾਂ, ਮਤਲਬ ਸਭ ਦੀ ਸੇਵਾ ਕਰਨ ਵਾਲਾ, ਸੇਵਾ ਕਮਾਉਣ ਵਾਲਾ, ਮਾਨ ਵਡਿਆਈ ਨਾ ਕੋਈ ਰਖਾਈਆ। ਉਹ ਆਪਣੀ ਮਾਨ ਵਡਿਆਈ ਕਦੇ ਪਰਮੇਸ਼ਰ ਨਹੀਂ ਰੱਖਦਾ ਹਰ ਸੰਗਤ ਜੀਓ, ਤੇ ਭਗਤ ਨੂੰ ਵੀ ਕਦੇ ਆਪਣੀ ਮਾਨ ਵਡਿਆਈ ਨਹੀਂ ਰੱਖਣੀ ਚਾਹੀਦੀ। ਉਹ ਨੀਵੇਂ ਹੋ ਕੇ ਹੀ ਸਾਨੂੰ ਰਹਿਣਾ ਚਾਹੀਦਾ ਹੈ, ਕਿਉਂਕਿ ਜੇ ਸਭ ਤੋਂ ਨੀਵਾਂ ਪ੍ਰਭ ਆਪ ਆ ਤੇ ਸਾਨੂੰ ਵੀ ਉਸ ਤੇ ਜਿਹੜੇ ਹੈ ਬੱਚੇ ਬਣ ਕੇ ਰਹਿਣਾ ਚਾਹੀਦਾ ਹੈ, ਤੇ ਔਰ ਉਸ ਤੇ ਸਾਨੂੰ ਵੀ ਉਸ ਦੇ ਅਸੂਲਾਂ ਤੇ ਸਾਨੂੰ ਕਾਇਮ ਰਹਿਣਾ ਚਾਹੀਦਾ ਹੈ। ਅੱਗੇ ਆਉਂਦਾ ਹੈ ਭਗਵਾਨ। ਹੁਣ ਭਗਵਾਨ ਕੀ ਆ? ਭਗਵਾਨ ਹੋ ਕੇ ਫਿਰ ਉਹ ਸਾਰੇ ਗੁਣਾਂ ਨੂੰ ਰੱਖਣ ਵਾਲਾ, ਫਿਰ ਉਹ ਸਵੈਮ ਭਗਵਾਨ ਹੋ ਕੇ ਇੱਥੇ ਤੇ ਉੱਥੇ। ਇਹ ਨਹੀਂ ਕਿ ਇੱਥੇ ਕੋਈ ਹੋਰ ਤੇ ਉੱਥੇ ਕੋਈ ਹੋਰ ਸੀ, ਨਹੀਂ, ਇਹ ਬੜਾ ਸ਼ਬਦ ਇਲੀਗਲ ਹੈ ਕਿ ਇਹ ਸਾਡੀ ਮਨਮਤ ਦੇ ਨਾਲ ਹੀ ਆਪਾਂ ਇਸ ਨੂੰ ਅੱਗੇ ਸਟੇਜ ਤੇ ਜਾਂ ਹੋਰ ਪਾਸੇ ਅਸੀਂ ਵਡਿਆਈ ਕਰਦੇ ਹਾਂ ਕਿ ਇੱਥੇ ਕੋਈ ਹੋਰ ਜਾਂ ਉੱਥੇ ਕੋਈ ਹੋਰ ਆ। ਬਟ ਪਰਮੇਸ਼ਰ ਨੇ ਦੱਸਿਆ, ਮੈਂ ਫਿਰ ਭਗਵਾਨ ਹੋ ਕੇ ਇਹ ਸਾਰੇ ਗੁਣਾਂ ਨੂੰ ਰੱਖਣ ਵਾਲਾ, ਮੈਂ ਭਗਵਾਨ ਹੋ ਕੇ ਇੱਥੇ ਉੱਥੇ ਦੋ ਜਹਾਨਾਂ ਆਦਿ ਜੁਗਾਦਿ ਇੱਕੋ ਹੁਕਮ ਸੁਣਾਵਾਂ। ਇੱਥੇ ਵੀ ਤੇ ਉੱਥੇ ਵੀ ਆਦਿ ਜੁਗਾਦਿ ਇੱਕੋ ਹੁਕਮ ਸੁਣਾਵਾਂ, ਨਾ ਕੋਈ ਮੇਟ ਮੇਟੇ ਮਿਟਾਈਆ। ਉਹ ਜੋ ਹੁਕਮ ਸੁਣਾਉਂਦਾ ਹੈ ਇੱਥੇ ਉੱਥੇ, ਉਹ ਆਪ ਸੁਣਾਉਂਦਾ ਹੈ, ਦੂਜਾ ਸਾਨੀ ਲੈ ਕੇ ਗੱਲ ਨਹੀਂ ਕਰਦਾ। ਉਹ ਉਹ ਆਪ ਇਹ ਹੁਕਮ ਸੁਣਾਉਂਦਾ ਹੈ, ਫਿਰ ਇਸ ਨੂੰ ਜੋ ਹੁਕਮ ਦੇ ਦਿੰਦਾ ਹੈ, ਇਸ ਹੁਕਮ ਨੂੰ ਕੋਈ ਮੇਟ ਨਹੀਂ ਸਕਦਾ।
ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ, ਚਾਰ ਯੁੱਗ ਆ। ਇਹਦੇ 'ਚ ਕੀ ਕਰਦਾ ਉਹ? ਗੁਰ ਅਵਤਾਰਾਂ ਪੀਰ ਪੈਗੰਬਰਾਂ ਕੋਲੋਂ ਜੈ ਜੈਕਾਰ ਕਰਾਵਾਂ। ਇਹ ਉਹਨਾਂ ਦੇ ਕੋਲੋਂ ਹੀ ਕੀ ਕਰਦਾ ਆ ਪਰਮਾਤਮਾ? ਜੈ ਜੈਕਾਰ ਹੀ ਕਰਾਉਂਦਾ ਹੈ। ਕਿਉਂਕਿ ਜਦੋਂ ਉਹ ਧਰਤੀ ਤੇ ਮਾਤ ਲੋਕ ਦੇ ਵਿੱਚ ਗੁਰ ਅਵਤਾਰ ਪੀਰ ਪੈਗੰਬਰਾਂ ਤੋਂ ਉਹ ਜੈ ਜੈਕਾਰ ਕਰਾਉਂਦਾ ਹੈ, ਤਾਂ ਉਹ ਫਿਰ ਉਹ ਜੈ ਜੈ ਕਿਹਦੀ ਕਰਦੇ ਆ ਗੁਰੂ ਅਵਤਾਰ ਪੀਰ ਪੈਗੰਬਰ? ਉਸ ਨਿਰਗੁਣ ਦੀ ਕਰਦੇ ਆ, ਉਸ ਅਕਾਲ ਪੁਰਖ ਦੀ ਕਰਦੇ ਆ, ਕਿਉਂਕਿ ਉਹ ਦੇਹ ਪੰਜ ਤੱਤ ਨਹੀਂ ਹੈ। ਬਿਨ ਜੈਕਾਰ ਬਚਿਆ ਰਹਿਣ ਕੋਇ ਨਾ ਪਾਈਆ। ਜਿਸ ਜੈਕਾਰ ਦਾ ਡੰਕਾ ਗੋਬਿੰਦ ਕੋਲੋਂ ਵਜਾਵਾਂ, ਫਤਿਹ ਇੱਕੋ ਹੱਥ ਰਖਾਈਆ। ਉਹ ਗੋਬਿੰਦ ਕੋਲੋਂ ਆਪਣਾ ਡੰਕਾ ਵਜਾਵਾਂ, ਫਤਿਹ ਇੱਕੋ ਹੱਥ ਰਖਾਈਆ। ਹੁਣ ਗੋਬਿੰਦ ਕੀ ਹੈ? ਗੋਬਿੰਦ ਉਹਦਾ ਸੁੱਤ ਆ, ਸਤਿਗੁਰ ਸ਼ਬਦ ਆ, ਉਹ ਨਿਰਗੁਣ ਆ, ਉਹ ਸਰੀਰ ਨਹੀਂ ਹੈ। ਗੋਬਿੰਦ ਸਰੀਰ ਨਹੀਂ ਹੈ। ਬੇਸ਼ੱਕ ਉਹ ਅਲੱਗ-ਅਲੱਗ ਸਰੀਰ ਧਾਰ ਕੇ ਉਹ ਖੇਲ ਕਰਦਾ ਰਿਹਾ, ਬਟ ਉਹ ਪੰਜ ਤੱਤ ਨੂੰ ਸਮੇਂ ਦੇ ਅਨੁਸਾਰ ਖਤਮ ਵੀ ਕੀਤਾ ਉਹ ਸਤਿਗੁਰ ਸ਼ਬਦ ਨੇ। ਸਮੇਂ ਦੇ ਅਨੁਸਾਰ ਸ਼ਬਦ ਕਹੇ ਮੈਂ ਰਾਮ ਬਣ ਗਿਆ, ਰਾਮ ਦਾ ਸਰੀਰ ਆਇਆ ਤਾਂ ਉਹ ਖਤਮ ਵੀ ਹੋਇਆ। ਸ਼ਬਦ ਕਹੇ ਮੈਂ ਕਾਨ ਬਣ ਗਿਆ, ਕਾਨ ਦਾ ਸਰੀਰ ਸੀ ਖਤਮ ਹੋ ਗਿਆ। ਸ਼ਬਦ ਕਹੇ ਮੈਂ ਈਸਾ, ਮੂਸਾ, ਮੁਹੰਮਦ ਬਣ ਗਿਆ। ਇਸ ਕਰਕੇ ਉਹ ਸਰੀਰ ਧਾਰਦਾ ਹੈ, ਬਟ ਉਹ ਸਰੀਰ ਨੂੰ ਸਮੇਂ ਦੇ ਅਨੁਸਾਰ ਉਹ ਆਪਣੀ ਜੈ ਕਰਵਾਉਂਦਾ ਹੈ ਅਕਾਲ ਪੁਰਖ। ਫਿਰ ਉਸ ਤੋਂ ਬਾਅਦ ਸਰੀਰ ਨੂੰ ਖਤਮ ਕਰਕੇ ਫਿਰ ਕੀ ਹੋ ਜਾਂਦਾ? ਉਹ ਨਿਰਗੁਣ ਦਾ ਨਿਰਗੁਣ ਆ। ਅੱਜ ਅਸੀਂ ਕਿਸੇ ਨੂੰ ਨਹੀਂ ਕਹਿ ਸਕਦੇ ਕਿ ਇਹ ਸਰੀਰ ਅਕਾਲ ਪੁਰਖ ਆ ਜਾਊਗਾ। ਸਰੀਰ ਅਕਾਲ ਪੁਰਖ ਨਹੀਂ ਹੁੰਦਾ ਹਰ ਸੰਗਤ ਜੀ, ਕਿਉਂਕਿ ਉਹ ਨਿਹਕਲੰਕ ਆ, ਉਸ ਨੂੰ ਕੋਈ ਕਲੰਕ ਨਹੀਂ ਹੈ। ਜੋਤੀ ਜੋਤ ਸਰੂਪ ਹਰ, ਸਰਬ ਆਤਮਾ ਦਾ ਜੋ ਪਰਮਾਤਮਾ ਹੈ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਉਹ ਆਪਣੀ ਗੱਲ ਆਪ ਕਰਦਾ ਹੈ ਪਰਮਾ- ਪਰਮਾਤਮਾ ਮਿਹਰਬਾਨ ਆਪਣੀ ਖੇਲ ਖਲਾਈਆ। ਸੋ ਹਰ ਸੰਗਤ ਜੀਓ, ਇਹ ਛੋਟਾ ਜਿਹਾ ਇੱਕ ਜਿਹੜਾ ਲੇਖ ਸੀ ਆਪ ਜੀ ਨਾਲ ਮੈਂ ਸਾਂਝਾ ਕੀਤਾ ਕਿ ਇਹ ਜੋ ਗ੍ਰੰਥ ਨੰਬਰ ਪੰਦਰਾਂ ਦਾ ਜੋ ਪੰਦਰਾਂ ਪੋਹ ਦੀ ਲਿਖਤ ਹੈ ਜਿਹੜੀ ਇਹ ਸ਼ਹਿਨਸ਼ਾਹ ਸੰਮਤ, ਸੋਰੀ ਦੋ ਹਜ਼ਾਰ ਇੱਕੀ ਬਿਕਰਮੀ ਬੂਟ ਸਿੰਘ ਦੇ ਘਰ ਦੀ ਲਿਖਤ, ਇਹ ਹਜ਼ੂਰ ਸ਼ਹਿਨਸ਼ਾਹ ਜੀ ਨੇ ਜੋ ਹੈ ਜੈਕਾਰੇ ਦੇ ਅਰਥਾਂ ਦਾ ਇੱਥੇ ਸਾਰਾ ਵਿਚਾਰ ਵੀ ਦੱਸਿਆ ਹੈ। ਸੋ ਹਰ ਸੰਗਤ ਜੀਓ, ਇਹ ਜੋ ਜੈਕਾਰਾ ਹੈ ਉਹ ਇੱਕ ਨਿਰਗੁਣ ਦਾ ਹੈ, ਉਹ ਨਿਰੰਕਾਰ ਦਾ ਹੈ। ਇਹ ਜੈਕਾਰਾ ਕਿਸੇ ਪੰਜ ਤੱਤ ਵਿਅਰਥੀ ਦਾ ਜਾਂ ਕਿਤੇ ਦੇਹ ਦਾ ਜੈਕਾਰਾ ਇਹ ਨਹੀਂ ਹੁੰਦਾ। ਜੈਕਾਰਾ ਉਹ ਇੱਕ ਦਾ ਹੁੰਦਾ ਹੈ ਜੋ ਆਪ ਖੇਲ ਉਹ ਮਾਤਲੋਕ ਦੇ ਵਿੱਚ ਆ ਕੇ ਜਿਸਨੇ ਕੀਤੀ ਹੈ। ਉਹ ਇੱਕ ਆ, ਅੱਜ ਵੀ ਤੇ ਕੱਲ੍ਹ ਵੀ, ਉਹ ਅੱਗੇ ਵੀ ਉਸਨੇ ਇੱਕ ਹੀ ਰਹਿਣਾ। ਸੋ ਮੈਂ ਇੱਥੇ ਹੀ ਮਾਫੀ ਚਾਹਾਂਗਾ, ਸ਼ਬਦ ਅੱਗੇ ਪਿੱਛੇ ਹੋ ਜਾਂਦੇ ਹੈ, ਬੱਚਾ ਹਾਂ, ਅਣਜਾਣ ਹਾਂ, ਸਾਰੀ ਹਰ ਸੰਗਤ ਹਜ਼ੂਰ ਸ਼ਹਿਨਸ਼ਾਹ ਜੀ ਮਾਫ ਕਰ ਦੇਣ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।